ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਦੇ ਵੱਲੋਂ ਪਿੰਡ ਦੇ ਵਿੱਚ ਜਿਹੜੀ ਗਰਾਊਂਡ ਆ, ਗਰਾਊਂਡ ਹੋ ਗਈ ਜਾਂ ਵਾਟਰ ਸਪਲਾਈ ਹੋ ਗਈ, ਇੱਥੇ ਬਹੁਤ ਬੁਰੀ ਹਾਲਤ ਹੈ। ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਬੜੀ ਬੁਰੀ ਹਾਲਤ ਹੈ। ਇਹ ਹੱਦਬਸ ਜਿਹੜੀ ਹੈ, ਇਹ ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਦੀ ਹੱਦਬਸ ਆ ਤੇ ਇਹ ਹਾਲਾਤ ਤੁਸੀਂ ਇੱਥੇ ਆਪ ਦੇਖ ਸਕਦੇ ਹੋ ਕੀ ਹਾਲਾਤ ਕੀ ਨੇ ਸਾਡੇ ਗਰਾਊਂਡ ਦੇ। ਸੋ ਗ੍ਰਾਮ ਪੰਚਾਇਤ ਦੇ ਵੱਲੋਂ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ ਇਸ ਗਰਾਊਂਡ ਦੀ ਸ਼ੁਰੂਆਤ ਨੂੰ ਲੈ ਕੇ, ਜਿਹੜੀ ਨਵੀਨੀਕਰਨ ਨੂੰ ਲੈ ਕੇ। ਸੋ ਇੱਥੇ ਇਧਰਲੀ ਸਾਈਡ ਤੇ ਜਿਹੜਾ ਵਾ ਉਹ ਸਕੂਲ ਲਈ ਗਰਾਊਂਡ ਬਣਾਈ ਜਾਏਗੀ। ਇੱਥੇ ਇਧਰਲੀ ਸਾਈਡ ਤੇ ਜਿੱਥੋਂ ਪਿੰਡ ਦੀ ਐਂਟਰੈਂਸ ਆ, ਇਹ ਕੋਆਪਰੇਟਿਵ ਸੁਸਾਇਟੀ ਹੈ, ਇਧਰਲੀ ਸਾਈਡ ਤੇ welcome park, ਇਧਰ ਜਿਹੜਾ ਵਾਟਰ ਸਪਲਾਈ ਹੈ, ਇਧਰਲੀ ਸਾਈਡ ਤੇ ਵੀ ਸਾਰੀ ਸੈਟਿੰਗ ਕੀਤੀ ਜਾਏਗੀ ਬੜੇ ਵਧੀਆ ਤਰੀਕੇ ਦੇ ਨਾਲ। ਹਾਲਾਤ ਤੁਸੀਂ, ਮੈਂ ਤੁਹਾਨੂੰ ਥੋੜ੍ਹਾ ਜਿਹਾ ਹਾਲਾਤ ਦਿਖਾਈ ਜਾਵਾਂ ਨਾਲ ਹੀ ਨਾਲ ਕਿ ਹਾਲਾਤ ਇਸ ਵੇਲੇ ਕੀ ਨੇ। ਤੇ ਚਲੋ ਮੈਂ ਹਾਲਾਤ ਦਿਖਾਵਾਂ ਤੁਹਾਨੂੰ ਪਹਿਲਾਂ। ਹਾਲਾਤ ਤੁਸੀਂ ਆ ਦੇਖ ਲਓ, ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਦੀ ਹੱਦ ਬਸ ਦੇ ਜਿਹੜੇ ਵਿੱਚ ਗਰਾਊਂਡ ਦੇ ਹਾਲਾਤ। ਸੋ ਇਹ ਸਾਡੇ ਪਿੰਡ ਦੀ ਗਰਾਊਂਡ ਆ। ਜਦੋਂ ਵੀ ਕਿਤੇ ਗੱਲ ਚੱਲਦੀ ਸੀ, ਜਿਹੜੀ ਗ੍ਰਾਮ ਪੰਚਾਇਤ ਧਰਦਿਓ ਦੀਆਂ ਕਾਰਵਾਈਆਂ ਜਾਂ ਉਹਨਾਂ ਦੀ ਡਿਵੈਲਪਮੈਂਟ ਦੀ ਗੱਲ ਚੱਲਦੀ ਸੀ, ਤੇ ਉਦੋਂ ਅਕਸਰ ਲੋਕ ਕਹਿੰਦੇ ਹੁੰਦੇ ਸੀ ਵੀ ਇੱਥੇ ਜਦੋਂ ਪਿੰਡ ਤੁਹਾਡੇ ਜਾਂਦੇ ਆ ਤਾਂ ਤੁਹਾਡੇ ਪਿੰਡ ਦੀ ਗਰਾਊਂਡ ਦੇ ਬੜੇ ਬੁਰੇ ਹਾਲ ਆ। ਸਾਡੀ ਗਰਾਊਂਡ ਨਹੀਂ, ਅਸਲ ਦੇ ਵਿੱਚ ਇਹ ਪਿੰਡ ਦਾ ਮੂੰਹ ਆ। ਤੇ ਜਿਹੜਾ ਉਦੋਂ ਅਸੀਂ ਹਮੇਸ਼ਾ ਸਾਰਿਆਂ ਨੂੰ ਕਹਿੰਦੇ ਹੁੰਦੇ ਹਾਂ ਵੀ ਉਧਰ ਦੀ ਕੌਂਸਟੀਚੁਐਂਸੀ ਦੀ ਸੇਵਾ ਸਾਡੇ ਕੋਲੇ ਨਹੀਂ ਹੈ, ਤੇ ਜਦੋਂ ਪ੍ਰਮਾਤਮਾ ਕਰੇ, ਜਦੋਂ ਸੇਵਾ ਮਿਲੂਗੀ ਤੇ ਫੇਰ ਅਸੀਂ ਦੱਸਾਂਗੇ ਵੀ ਕਿਵੇਂ ਕੰਮ ਕਰੀਦਾ, ਕਿਵੇਂ ਕੰਮ ਕਰਨ ਦੇ ਤਰੀਕੇ ਕੀ ਹੋਣੇ ਚਾਹੀਦੇ ਨੇ। ਮਸ਼ੀਨ ਜਿਹੜੀ ਆ, JCB machine, ਜਿਹੜੀ ਮੇਰੇ ਵਾਲੀ JCB machine ਹੈ ਰੰਧਾਵਾ ਮਸ਼ਰੂਮ ਫਾਰਮ ਦੀ, ਇਹਦੇ ਨਾਲ ਹੁਣ ਅਸੀਂ ਅੱਜ ਆਪਣਾ ਕੰਮ ਜਿਹੜਾ ਇੱਥੇ ਸ਼ੁਰੂ ਕਰ ਚੁੱਕੇ ਹਾਂ ਤੇ ਆਉਣ ਵਾਲੇ ਕੁਝ ਦਿਨਾਂ ਤੱਕ ਜਿਹੜਾ ਜਿੰਨੇ ਵੀ ਇਹਦੇ ਸਾਰੀਆਂ ਜੋ ਵੀ ਕਾਇਆ ਕਲਪ ਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਇੱਕ ਇਹ ਵੀਡੀਓ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹਦੇ ਤੋਂ ਬਾਅਦਾਂ ਕੋਸ਼ਿਸ਼ ਕਰਾਂਗੇ ਵੀ ਜਦੋਂ ਸੰਪੂਰਨਤਾ ਤੱਕ ਜਾਂ ਉਹਦੇ ਤੋਂ ਬਾਅਦਾਂ ਵੀ ਤੁਹਾਡੇ ਨਾਲ ਕੁਝ ਵੀਡੀਓਜ਼ ਜਿਹੜੀਆਂ ਉਹ ਸ਼ੇਅਰ ਜ਼ਰੂਰ ਕਰਦੇ ਰਵਾਂਗੇ। ਇੱਧਰ ਮੈਂ ਤੁਹਾਨੂੰ ਦਿਖਾ ਲੈਣ ਦਿਆਂ। ਸੋ ਇੱਧਰ ਸਾਰਾ, ਇਹ ਸਾਰਾ ਏਰੀਆ ਜਿਹੜਾ, ਇਹ ਹਾਲਤ ਜਿਹੜੀ ਆ ਬਹੁਤ ਬੁਰੀ ਆ। ਹੋਰ ਜੀ, ਕਿੱਦਾਂ? ਸੋ ਵਾਟਰ ਸਪਲਾਈ ਵਾਲੀ ਥਾਂ ਦੇ ਉੱਤੇ ਜਿਹੜਾ ਬੜੇ ਚਿਰਾਂ ਤੋਂ ਗੰਦ ਪਿਆ ਹੋਇਆ ਸੀ ਸਾਰਾ, ਭੰਗ ਬੂਟੀ ਇੱਥੇ ਸਾਰਾ ਜਿਹੜਾ ਉਹ ਦੇਖ ਸਕਦੇ ਕਿ ਕਿੱਦਾਂ ਮਤਲਬ ਝੰਗੀਆਂ ਬਣੀਆਂ ਹੋਈਆਂ, ਉਹਨਾਂ ਸਾਰੀਆਂ ਨੂੰ ਜਿਹੜਾ ਵਾ ਉਹ ਸੈੱਟ ਕੀਤਾ ਜਾ ਰਿਹਾ। ਇੱਥੇ ਲੈਂਡਸਕੇਪਿੰਗ ਜਿਹੜੀ ਆ ਪੰਚਾਇਤ ਦੇ ਵੱਲੋਂ ਕੀਤੀ ਜਾਏਗੀ। ਤੇ ਇੱਧਰਲੀ ਸਾਈਡ ਤੇ ਸਵੇਰ ਦੇ ਹੀ ਅਸੀਂ ਉੱਥੇ ਮੇਰੇ ਖਿਆਲ ਨਾਲ ਪਿਛਲੇ 20 ਸਾਲਾਂ ਤੋਂ ਇੱਕ ਝੰਗੀ ਜਿਹੜੀ ਆ, 25 ਸਾਲਾਂ ਤੋਂ ਜਿਹੜਾ ਵਾ ਉਹ ਝੰਗੀ ਉੱਥੋਂ ਹਟੀ ਨਹੀਂ ਸੀ ਤੇ ਉਹ ਝੰਗੀ ਸਾਰੀ ਅੱਜ ਸਾਫ਼ ਕੀਤੀ ਗਈ ਆ। ਸੋ ਇਹ ਦੇਖ ਸਕਦੇ ਹੋ ਕਿ JCB ਜਿਹੜੀ ਆ ਇਸ ਵੇਲੇ ਉਹ ਵੀ ਆਪਣੀ ਜਿਹੜੀ ਆ JCB ਲੱਗੀ ਹੋਈ ਆ। ਇੱਧਰ ਰਾਣਾ ਰੰਧਾਵਾ ਭਾਜੀ ਹੋਣੀ ਜਿਹੜਾ ਨਾਲ ਟੀਮ ਦੇ ਮੈਂਬਰ ਉਹ, ਇੱਧਰ ਜਤਿੰਦਰ ਭਾਈ ਨਾਲ ਟਰੈਕਟਰ, ਸਾਰੀ ਟੀਮ ਜਿਹੜੀ ਆ ਉਹ ਇਸ ਜਿਹੜੀ ਰੈਨੋਵੇਸ਼ਨ ਨੂੰ, ਇਸ ਪ੍ਰੋਜੈਕਟ ਨੂੰ ਜਿਹੜਾ ਉਹ ਤਿਆਰ ਕਰਦੀ ਹੋਈ। ਮੈਂ ਤੁਹਾਨੂੰ ਇੱਕ ਕੋਸ਼ਿਸ਼ ਕਰਾਂਗਾ, ਮੈਂ ਤੁਹਾਨੂੰ ਆਹ ਦੇਖ ਸਕਦੇ ਪਹਿਲਾਂ ਹਾਲਾਤ ਕੀ ਹੈਗੇ ਇੱਥੇ। ਸੋ ਇੱਥੇ ਸਾਰਾ ਜਿਹੜਾ ਸੈਟਅਪ ਜਿਹੜਾ ਵਾ ਉਹ ਪੰਚਾਇਤ ਦੇ ਵੱਲੋਂ ਜਿਹੜਾ ਜਲਦੀ ਕੀਤਾ ਜਾਏਗਾ। ਸੋ ਤਿਆਰੀਆਂ ਅੱਜ ਜਿਹੜੀਆਂ ਨੇ ਉਹ ਆਰੰਭ ਕਰ ਦਿੱਤੀਆਂ ਗਈਆਂ ਨੇ। ਆਹ ਸਾਰਾ ਇੱਥੇ ਬਹੁਤ ਬੁਰੀ ਹਾਲਤ ਸੀ, ਮੇਰੇ ਖਿਆਲ ਨਾਲ ਸ਼ਾਇਦ 25-30 ਸਾਲਾਂ ਤੋਂ ਕਦੀ ਆਹ ਝੰਗੀ ਨਹੀਂ ਸਾਫ਼ ਹੋਈ, ਜਿਹੜੀ ਅੱਜ ਝੰਗੀ ਸਾਹਮਣੇ ਤੁਸੀਂ ਦੇਖ ਰਹੇ ਹੋ, ਬਿਲਕੁਲ ਸਾਫ਼ ਸਫਾਈ ਜਿਹੜੀ ਆ ਉਹ ਇੱਥੇ ਕੀਤੀ ਗਈ ਆ। ਇਹ ਸਾਡੇ ਪਿੰਡ ਦਾ ਜਿਹੜਾ ਮੂੰਹ ਆ, ਮੁਖੜਾ ਵਾ ਸਾਡੇ ਪਿੰਡ ਦਾ। ਇੱਧਰ ਇਹ ਸਾਰੀ L type ground ਆ, ਨਾਲ ਹੀ ਇੱਥੇ ਵਾਟਰ ਸਪਲਾਈ ਆ। ਇੱਥੇ ਬਹੁਤ ਬੁਰੀ ਹਾਲਤ ਸੀ ਬੜੇ ਚਿਰਾਂ ਤੋਂ, ਜਿਹੜਾ ਇੱਥੇ ਜਿਹੜਾ ਹਾਲਾਤ ਜਿਹੜੇ ਉਹ ਬਦ ਤੋਂ ਬਦਤਰ ਸੀ। ਸੋ ਆਹ ਦੇਖ ਸਕਦੇ ਹੋ ਇੱਥੇ ਝੰਗੀ ਜਿਹੜੀ ਆ ਸਾਰੀ ਸਾਫ਼ ਕਰ ਦਿੱਤੀ ਗਈ ਆ। ਟਾਈਮ ਤਾਂ ਕਾਫੀ ਲੱਗਾ ਸਵੇਰ ਦਾ, ਪਰ ਇਹ ਆ ਵੀ ਚਲੋ ਸਾਫ਼ ਸਫਾਈ ਹੋ ਗਈ ਹੈ। ਇਹਦੇ ਤੋਂ ਬਾਅਦ ਹੁਣ ਇੱਥੇ ਸਾਰੀ ਇਹਨਾਂ ਨੂੰ ਲੈਵਲ ਕਰਕੇ, ਲੈਵਲ ਕਰਨ ਤੋਂ ਬਾਅਦ ਜਿਹੜਾ ਵਾ ਇੱਥੇ ਲੈਂਡਸਕੇਪਿੰਗ ਜਿਹੜੀ ਆ ਉਹ ਕੀਤੀ ਜਾਏਗੀ।
ਇਹ ਤਸਵੀਰਾਂ ਜਿਹੜੀਆਂ ਨੇ ਗ੍ਰਾਮ ਪੰਚਾਇਤ ਧਰਦਿਉ ਸਰਦਾਰਾਂ ਦੀਆਂ ਤਸਵੀਰਾਂ ਨੇ ਤੇ ਸਾਡੀ ਟੀਮ ਜਿਹੜੀ ਹੈ ਇਸ ਵੇਲੇ ਜਿਹੜਾ ਉਹ ਇਹਦੀ ਲੈਂਡਸਕੇਪਿੰਗ, ਇੱਥੇ ਸਪੋਰਟਸ ਇਨਫਰਾਸਟ੍ਰਕਚਰ, ਸੈਰ ਕਰਨ ਲਈ, ਕਿਉਂਕਿ ਇਹ ਐਂਟਰੈਂਸ ਆ ਸਾਡੇ ਪਿੰਡ ਦੀ। ਇੱਥੇ ਇੱਕ ਇੱਧਰਲੀ ਸਾਈਡ ਤੇ ਇੱਕ welcome park ਜਿਹੜੀ ਆ ਉਹ ਬਣੇਗੀ ਕੋਆਪਰੇਟਿਵ ਸੁਸਾਇਟੀ ਦੀ ਨੁੱਕਰ ਦੇ ਉੱਤੇ। ਇੱਕ ਡਰੋਪ ਚੌਂਕ ਬਣ ਰਿਹਾ ਇੱਥੇ, ਉਹਦੀ ਸਾਡੀ ਜਿਹੜੀ ਕੋਸ਼ਿਸ਼ ਆ ਉਹ ਵੀ ਬਣਾਇਆ ਜਾਏਗਾ। ਸੋ ਸ਼ੁਰੂਆਤ ਜਿਹੜੀ ਆ ਉਹ ਅੱਜ ਕੀਤੀ ਗਈ ਆ ਗ੍ਰਾਮ ਪੰਚਾਇਤ ਧਰਦਿਉ ਸਰਦਾਰਾਂ ਦੇ ਵੱਲੋਂ। ਸੋ ਕਾਫੀ ਜਿਹੜੀ ਆ ਮੁਸ਼ੱਕਤ ਕਰਨੀ ਪੈ ਰਹੀ ਹੈ, ਪਰ ਇਹ ਆ ਵੀ ਅੱਜ ਕੱਲ੍ਹ ਮਸ਼ੀਨਰੀ ਦਾ ਯੁੱਗ ਆ, ਮਸ਼ੀਨਾਂ ਅਗਾੜੀ ਜਿਹੜਾ ਵਾ ਉਹ ਕੁਛ ਵੀ ਜਿਹੜਾ ਉਹ ਇੰਪੋਸੀਬਲ ਨਹੀਂ ਹੈਗਾ। ਜਿਹੜਾ ਕਈ ਮਹੀਨਿਆਂ ਦਾ ਕੰਮ ਸੀ ਉਹ ਕੁਝ ਘੰਟਿਆਂ ਦੇ ਵਿੱਚ ਜਿਹੜਾ ਵਾ ਉਹ ਮੁਕੰਮਲ ਹੋਣ ਜਾ ਰਿਹਾ। ਸੋ ਇਹ ਤਸਵੀਰਾਂ ਨੇ ਸਾਡੇ ਸ਼ਹੀਦ ਭਾਈ ਸੰਤੋਖ ਸਿੰਘ ਯੂਨੀਕ ਚੈਰੀਟੇਬਲ ਟਰਸਟ ਅਤੇ ਗ੍ਰਾਮ ਪੰਚਾਇਤ ਧਰਦਿਓ ਦੇ ਉਦਮਾਂ ਦੀਆਂ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।